ਲਗਾਤਾਰ ਕੰਮ ਦੇ ਵਿੱਚ ਤੇ ਲੱਗੇ ਹੋਏ, ਨੀਂਹ ਪੱਥਰ ਵੀ ਰੱਖਿਆ ਜਾ ਰਿਹਾ, ਜਿਵੇਂ ਦੱਸਿਆ ਟਰਾਂਸਫਾਰਮਰ ਦੇ ਉਦਘਾਟਨ ਕਰ ਰਹੇ, ਲੇਕਿਨ ਵਿਰੋਧੀ ਉਸ ਦੇ ਉੱਤੇ ਤੰਜ ਕੱਸਦੇ ਨਜ਼ਰੀ ਆ ਰਹੇ ਆ। ਕਿਸ ਤਰ੍ਹਾਂ ਦੇ ਨੀਂਹ ਪੱਥਰ ਨਹੀਂ ਸੀ ਰੱਖੇ ਕਦੇ, ਉਦਘਾਟਨ ਨਹੀਂ ਸੀ ਕੀਤੇ ਟਰਾਂਸਫਾਰਮਰ ਦੇ, ਕਿਵੇਂ ਦੇਖਦੇ ਹੋ?
ਵੇਖੋ, ਜਿਹੜਾ ਹਾਥੀ ਆ ਨਾ, ਉਹਨੇ ਆਪਣੇ ਚਾਲ ਚੱਲਦੇ ਰਹਿਣਾ ਵਾ, ਜਿਹੜੇ ਕੁੱਤੇ ਬਿੱਲੇ ਉਹਨਾਂ ਭੌਂਕਦੇ ਰਹਿਣਾ ਵਾ। ਜਿਨ੍ਹਾਂ ਨੇ ਗੈਂਗਸਟਰ ਪੈਦਾ ਕੀਤੇ ਆ, ਉਹ ਚਾਹੁੰਦੇ ਨਹੀਂ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਆ ਲੋਕਾਂ 'ਚ ਚੜ੍ਹਤ ਹੋਵੇ। ਸੋ ਇਸ ਕਰਕੇ ਬੜੇ ਸ਼ਰਾਰਤੀ ਤਰੀਕੇ ਦੇ ਨਾਲ, ਇਨਡਾਇਰੈਕਟ ਤਰੀਕੇ ਦੇ ਨਾਲ ਜਿਹੜੀ ਵਿਰੋਧੀਆਂ ਪਾਰਟੀਆਂ ਨੇ, ਉਹ ਇਹਨਾਂ ਗੈਂਗਸਟਰ ਨੂੰ ਸ਼ਹਿ ਦੇ ਕੇ ਜਿਹੜਾ ਵਾ ਲਾਅ ਐਂਡ ਆਰਡਰ ਖਰਾਬ ਕਰ ਰਹੀ ਆ। ਵੇਖੋ, ਮੈਂ ਤੇ ਪਿੱਛੇ ਚੈਲੰਜ ਵੀ ਕੀਤਾ ਸੀ ਬਾਜਵਾ ਸਾਹਿਬ ਨੂੰ ਕਿ ਚਲੋ ਹਲਕੇ ਦੀ ਛੱਡ ਦਿਓ, ਤੁਸੀਂ ਆਪਣੇ ਸ਼ਹਿਰ ਦੀ ਗੱਲ ਕਰ ਲਓ ਕਿ ਕਾਦੀਆਂ ਸ਼ਹਿਰ 'ਚ ਸੇਖਵਾਂ ਪਰਿਵਾਰ ਦੇ ਕੰਮ ਇੱਕ ਬੰਨੇ ਕਰ ਲਓ, ਤੇ ਜੇ ਬਾਜਵਾ ਪਰਿਵਾਰ ਦੇ ਕੰਮ ਚੌਥੇ ਹਿੱਸੇ 'ਚ ਵੀ ਹੋਣਗੇ ਤੇ ਮੈਂ ਰਾਜਨੀਤੀ ਛੱਡ ਦਿਆਂਗਾ। ਕਿ ਇਹਦਾ ਮਤਲਬ ਕਿ ਉਹਨਾਂ ਕੋਈ ਕੰਮ ਹੀ ਨਹੀਂ ਕੀਤਾ ਕਾਦੀਆਂ ਦੇ ਵਿੱਚ, ਜਿਹੜਾ ਉਹਨਾਂ ਕੋਲ ਜਵਾਬ ਹੀ ਕੋਈ ਨਹੀਂ ਅੱਗੋਂ। ਨਹੀਂ ਤੇ ਇਹ ਤੇ ਝੂਠੇ ਹੀ ਗੱਲਾਂ ਕਰਕੇ ਜਵਾਬ ਦੇਣਾ ਜਾਣਦੇ ਆ ਕਾਂਗਰਸ ਵਾਲੇ। ਔਰ ਪਿਛਲੇ 5 ਸਾਲ ਕਾਂਗਰਸ ਦੀ ਰਾਜ ਰਿਹਾ, ਉਹਨਾਂ ਦੇ ਭਰਾਤਾ ਇੱਥੋਂ ਐਮਐਲਏ ਰਹੇ ਆ, ਇੱਕ ਵੀ ਕੰਮ ਕਾਦੀਆਂ ਲਈ ਦੱਸ ਦੇਣ, ਇੱਕ ਕੰਮ। ਹਾਂ, ਇੱਕ ਪਾਰਕ ਜ਼ਰੂਰ ਬਣਾਇਆ ਸੀ ਜਿਹਦੀ ਕੰਧ 3 ਮਹੀਨਿਆਂ 'ਚ ਹੀ ਤਿੰਨ ਵਾਰਾਂ ਡਿੱਗ ਗਈ।
KRT News Network ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਹਾਂ ਜਤਿੰਦਰ ਸੋਢੀ। ਵਿਕਾਸ ਦੀ ਚੱਲਦਿਆਂ ਲਹਿਰ ਆਮ ਆਦਮੀ ਪਾਰਟੀ ਦੇ ਵੱਲੋਂ ਪੰਜਾਬ ਭਰ ਦੇ ਵਿੱਚ ਲਗਾਤਾਰ ਨੀਂਹ ਪੱਥਰ ਰੱਖੇ ਜਾ ਰਹੇ। ਜੇ ਹਲਕਾ ਕਾਦੀਆਂ ਦੀ ਗੱਲ ਕਰ ਲਈਏ ਤਾਂ ਹਲਕਾ ਕਾਦੀਆਂ ਦੇ ਇੰਚਾਰਜ ਐਡਵੋਕੇਟ JagroopSinghSekhwan ਹਲਕਾ ਕਾਦੀਆਂ ਦੇ ਵਿੱਚ ਲਗਾਤਾਰ ਨੀਂਹ ਪੱਥਰ ਰੱਖ ਰਹੇ ਨੇ, ਕਿਉਂਕਿ ਵਿਕਾਸ ਜਿਹੜਾ ਜ਼ੋਰਾਂ ਦੇ ਉੱਤੇ ਚੱਲ ਰਿਹਾ। ਦੂਜੇ ਪਾਸੇ ਜੇ ਗੱਲ ਕਰ ਲਈਏ, ਕਈ ਤਰ੍ਹਾਂ ਦੇ ਤੰਜ ਵੀ ਜਿਸ ਦੇ ਤੇ ਕੱਸੇ ਜਾ ਰਹੇ ਨੇ, ਤਾਂ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਜਿਹੜੇ ਵਿਰੋਧੀਆਂ ਦੇ ਵੱਲੋਂ ਖੜੇ ਕੀਤੇ ਜਾ ਰਹੇ ਨੇ, ਉਹ ਸਾਰਿਆਂ ਸੰਬੰਧੀ ਗੱਲਬਾਤ ਹੈ ਜਿਹੜੀ ਕਰਾਂਗੇ। ਸਾਡੇ ਨਾਲ ਹਲਕਾ ਇੰਚਾਰਜ ਐਡਵੋਕੇਟ JagroopSinghSekhwan ਨੇ। ਸੇਖਵਾਂ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ KRT News Network।
ਬਹੁਤ ਬਹੁਤ ਧੰਨਵਾਦ ਜੀ।
ਦੇਖਿਆ ਗਿਆ ਕਿ ਇੱਥੇ ਸੰਬੋਧਨ ਕਰਦਿਆਂ ਲੋਕਾਂ ਨੇ ਵੀ ਕਿਹਾ ਕਿ ਪਹਿਲਾਂ ਤੁਹਾਡੇ ਸਵਰਗੀ ਪਿਤਾ ਜੀ ਜਥੇਦਾਰ ਸੇਵਾ ਸਿੰਘ ਸੇਖਵਾਂ ਵਿਕਾਸ ਕਾਰਜਾਂ ਦੇ ਉੱਤੇ ਧਿਆਨ ਦਿੰਦੇ ਸੀ, ਅੱਜ ਤੁਸੀਂ ਨੀਂਹ ਪੱਥਰ ਰੱਖ ਰਹੇ ਹੋ, ਕਿਵੇਂ ਦੇਖਦੇ ਹੋ, ਕੀ ਕਹਿਣਾ?
ਮੈਂ ਤੇ ਆਪਣੇ ਆਪ ਨੂੰ ਸਭ ਤੋਂ ਪਹਿਲਾਂ ਤੇ ਬੜਾ ਖੁਸ਼ਕਿਸਮਤ ਮਹਿਸੂਸ ਕਰ ਰਿਹਾ ਕਿ ਪੀੜ੍ਹੀ ਦਰ ਪੀੜ੍ਹੀ ਜਿਹੜੇ ਇਹ ਗੁਰੂ ਮਹਾਰਾਜ ਵੱਲੋਂ ਹੀ ਸੇਵਾ ਵਾ ਕਿ ਪੀੜ੍ਹੀ ਦਰ ਪੀੜ੍ਹੀ ਇਹ ਸਾਡੇ ਪਰਿਵਾਰ ਨੂੰ ਇਹ ਸ਼ੋਹਰਤ ਹਾਸਲ ਹੋਈ ਆ ਕਿ ਪਹਿਲੋਂ ਪਿਤਾ ਜੀ ਵੇਲੇ ਕੰਮ ਹੋਏ ਨੇ ਇਲਾਕੇ ਦੇ, ਤੇ ਹੁਣ ਦਾਸ ਨੂੰ ਸੇਵਾ ਮਿਲੀ ਆ ਇਲਾਕੇ ਦੇ ਸੇਵਾਦਾਰ ਵਜੋਂ, ਔਰ ਹੁਣ ਜਿਹੜਾ ਵਾ ਹੁਣ ਹਲਕੇ 'ਚ ਜਿਹੜੇ ਆ ਵਿਕਾਸ ਦੇ ਕੰਮ ਹੋ ਰਹੇ ਆ। ਅਸਲ 'ਚ ਜਿਹੜੇ ਇਹ ਕੰਮ ਹੁੰਦੇ ਨੇ, ਇਹ ਤੁਹਾਡੀ ਅੰਦਰੋਂ, ਕਹਿੰਦੇ ਨਾ ਨੀਤ ਨੂੰ ਮੁਰਾਦਾਂ ਹੁੰਦੀਆਂ, ਤੇ ਤੁਹਾਡੇ ਜੇ ਅੰਦਰੋਂ ਆਵਾਜ਼ ਆਏ ਕਿ ਮੈਂ ਕੰਮ ਕਰਨਾ, ਤੇ ਗੁਰੂ ਮਹਾਰਾਜ ਵੀ ਫਿਰ ਕੋਈ ਨਾ ਕੋਈ ਰਾਹ ਬਣਾ ਦਿੰਦੇ ਆ। ਕਿਉਂਕਿ ਉਹ ਕਹਿੰਦੇ ਆ ਨਾ ਕਿ ਪਰਮਾਤਮਾ ਤੋਂ ਸੱਚੇ ਦਿਲੋਂ ਕੋਈ ਵੀ ਕੰਮ ਮੰਗੋ, ਕੋਈ ਵੀ ਇੱਛਾ ਜ਼ਾਹਰ ਕਰੋ, ਪਰ ਸੱਚੇ ਦਿਲੋਂ ਕਰੋ, ਭਾਵਨਾ ਨਾਲ ਕਰੋ, ਸ਼ਰਧਾ ਨਾਲ ਕਰੋ, ਤੇ ਉਹ ਗੁਰੂ ਮਹਾਰਾਜ ਫਿਰ ਪੂਰੀ ਕਰਦੇ ਆ, ਆਪੇ ਰਾਹ ਬਣਾਉਂਦੇ ਆ। ਸੋ ਮੇਰਾ ਤੇ ਸ਼ੁਰੂ ਤੋਂ ਹੀ ਸਾਡੇ ਪਰਿਵਾਰ ਦਾ, ਮੇਰੇ ਸਵਰਗੀ ਦਾਦਾ ਜੀ ਚਾਹੇ ਜਥੇਦਾਰ ਉਜਾਗਰ ਸਿੰਘ ਸੇਖਵਾਂ ਜੀ ਸੀਗੇ, ਉਹਨਾਂ ਨੇ ਵੀ ਇਲਾਕੇ ਦਾ ਬਹੁਤ ਵਿਕਾਸ ਕੀਤਾ। ਪੰਜਾਬ ਲਈ 14 ਸਾਲ ਉਹਨਾਂ ਜੇਲ੍ਹ ਕੱਟੀ, ਵੱਖ-ਵੱਖ ਮੋਰਚਿਆਂ 'ਚ ਜਿਹੜਾ ਵਾ ਆਪਣਾ ਖੂਨ ਡੋਲ੍ਹਿਆ, ਆਪਣਾ ਪਸੀਨਾ ਡੋਲ੍ਹਿਆ, ਆਪਣੀ ਬੜੀ ਵੱਡੀ ਕੁਰਬਾਨੀ ਸੀ ਉਹਨਾਂ ਦੀ ਔਰ ਉਹਨਾਂ ਤੋਂ ਸਾਨੂੰ ਜਿਹੜੀ ਆ ਵਿਰਾਸਤ 'ਚ ਇਹ ਰਾਜਨੀਤੀ ਮਿਲੀ ਆ। ਸੋ ਉਹਨਾਂ ਦੀ ਸੇਵਾ ਨੂੰ ਜਿਹੜਾ ਵਾ ਮੇਰੇ ਪਿਤਾ ਜੀ ਨੇ ਅੱਗੇ ਵਧਾਇਆ। ਇਲਾਕੇ 'ਚੋਂ ਦੋ ਵਾਰ ਐਮਐਲਏ ਰਹੇ, ਦੋ ਵਾਰ ਮਿਨਿਸਟਰ ਬਣੇ ਔਰ ਐਜ਼ ਮਿਨਿਸਟਰ ਵੀ ਉਹਨਾਂ ਨੇ ਬਹੁਤ ਪੰਜਾਬ ਲੈਵਲ 'ਤੇ ਬਹੁਤ ਚੰਗਾ ਕੰਮ ਕੀਤਾ ਔਰ ਐਜ਼ ਐਮਐਲਏ ਹਲਕਾ ਕਾਹਨੂੰਵਾਨ ਦੇ ਵਿੱਚ, ਕਾਦੀਆਂ ਦੇ ਵਿੱਚ ਬਹੁਤ ਵਧੀਆ ਵਿਕਾਸ ਦੇ ਕੰਮ ਕੀਤੇ ਆ, ਜਿਹੜੇ ਅਜੇ ਵੀ ਲੋਕ, ਜਦੋਂ ਮੈਂ ਪਿੰਡਾਂ 'ਚ ਜਾਵਾਂ ਤੇ ਅਜੇ ਵੀ ਲੋਕ ਜਿਹੜਾ ਉਹਨਾਂ ਨੂੰ ਯਾਦ ਕਰਦੇ।
ਦੇਖਿਆ ਗਿਆ ਇੱਥੇ ਆ ਕੇ ਜਦੋਂ ਯਾਦ ਕੀਤਾ ਹੋਵੇਗਾ, ਜੇ ਗੱਲ ਕਰ ਲਈਏ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦਾ ਸ਼ਹਿਰ ਆ, ਤੁਸੀਂ ਦੱਸਿਆ ਕਿ ਵੱਡਾ ਪ੍ਰੋਜੈਕਟ ਵੀ ਲੈ ਕੇ ਆ ਰਹੇ ਆ ਵਾਟਰ ਸਪਲਾਈ ਨੂੰ ਲੈ ਕੇ, ਤਾਂ ਹੁਣ ਵੀ ਵਿਕਾਸ ਤੇਜ਼ੀ ਦੇ ਉੱਤੇ ਕਿਵੇਂ ਦੇਖਦੇ ਹੋ ਜਦੋਂ ਲੋਕਾਂ ਦੇ ਵੱਲੋਂ ਸ਼ਲਾਘਾ ਕੀਤੀ ਜਾਵੇ?
ਵੇਖੋ, ਮੈਂ ਤੇ ਪਿੱਛੇ ਚੈਲੰਜ ਵੀ ਕੀਤਾ ਸੀ ਬਾਜਵਾ ਸਾਹਿਬ ਨੂੰ ਕਿ ਚਲੋ ਹਲਕੇ ਦੀ ਛੱਡ ਦਿਓ, ਤੁਸੀਂ ਆਪਣੇ ਸ਼ਹਿਰ ਦੀ ਗੱਲ ਕਰ ਲਓ ਕਿ ਕਾਦੀਆਂ ਸ਼ਹਿਰ 'ਚ ਸੇਖਵਾਂ ਪਰਿਵਾਰ ਦੇ ਕੰਮ ਇੱਕ ਬੰਨੇ ਕਰ ਲਓ ਤੇ ਜੇ ਬਾਜਵਾ ਪਰਿਵਾਰ ਦੇ ਕੰਮ ਚੌਥੇ ਹਿੱਸੇ 'ਚ ਵੀ ਹੋਣਗੇ ਤਾਂ ਮੈਂ ਰਾਜਨੀਤੀ ਛੱਡ ਦਿਆਂਗਾ। ਮੈਂ ਉਹਨਾਂ ਨੂੰ ਓਪਨ ਡਿਬੇਟ ਲਈ ਜਿਹੜਾ ਇਨਵਾਈਟ ਕੀਤਾ ਸੀਗਾ, ਪਰ ਉਹਨਾਂ ਨੇ ਜਾਂ ਉਹਨਾਂ ਦੇ ਕਿਸੇ ਬੰਦੇ ਨੇ ਵੀ, ਉਹਨਾਂ ਦੇ ਕਿਸੇ ਸਪੋਰਟਰ ਨੇ ਵੀ ਮੇਰਾ ਜਵਾਬ ਨਹੀਂ ਦਿੱਤਾ। ਸੋ ਇਸ ਕਰਕੇ ਇਹਦਾ ਜਿਹੜਾ ਲੋਕਾਂ 'ਚ ਆ ਇਹ ਪੱਕਾ ਹੀ ਸਬੂਤ ਹੋ ਗਿਆ ਕਿ ਇਹਦਾ ਮਤਲਬ ਕਿ ਉਹਨਾਂ ਕੋਈ ਕੰਮ ਹੀ ਨਹੀਂ ਕੀਤਾ ਕਾਦੀਆਂ ਦੇ ਵਿੱਚ, ਜਿਹੜਾ ਉਹਨਾਂ ਕੋਲ ਜਵਾਬ ਹੀ ਕੋਈ ਨਹੀਂ ਅੱਗੋਂ। ਨਹੀਂ ਤੇ ਇਹ ਤਾਂ ਝੂਠੇ ਹੀ ਗੱਲਾਂ ਕਰਕੇ ਜਵਾਬ ਦੇਣਾ ਜਾਣਦੇ ਆ ਕਾਂਗਰਸ ਵਾਲੇ, ਪਰ ਮੈਂ ਤਾਂ ਸੱਚੀ ਗੱਲ ਕਰਾਂਗਾ। ਸੋ ਪਹਿਲੋਂ ਜਦੋਂ ਮੇਰੇ ਪਿਤਾ ਜੀ ਨੂੰ ਸੇਵਾ ਮਿਲੀ ਆ, ਉਹਨਾਂ ਕਾਦੀਆਂ ਸ਼ਹਿਰ ਦੇ ਬਹੁਤ ਕੰਮ ਕਰਵਾਏ ਆ, ਚਾਹੇ ਉਹ ਜਿਹੜਾ ਮੇਨ ਵੱਡਾ ਕੰਮ ਆ, ਜਿਹੜਾ ਜਮਾਤ ਅਹਿਮਦੀਆ ਦੇ ਵਿੱਚੋਂ ਗੰਦਾ ਨਾਲਾ ਲੰਘਦਾ ਸੀਗਾ ਸ਼ਹਿਰ ਦੇ ਵਿੱਚੋਂ ਦੀ, ਉਹਨੂੰ ਪੂਰ ਕੇ ਉਹਦੇ 'ਤੇ ਸੀਵਰੇਜ ਪਾ ਕੇ ਉੱਥੇ ਸ਼ਹਿਰ ਦਾ ਬਾਈਪਾਸ ਬਣਾ ਦਿੱਤਾ। ਤੁਸੀਂ ਅਜੇ ਵੀ ਸ਼ਹਿਰ ਤੋਂ 2 ਕਿਲੋਮੀਟਰ ਬਾਹਰ ਲੰਘ ਜਾਓ ਤੇ ਗੱਡੀ ਰੋਡ ਸਾਈਡ ਖੜ੍ਹੀ ਕਰੋ ਤੇ ਤੁਸੀਂ 5 ਮਿੰਟ ਨਹੀਂ ਖਲੋ ਸਕਦੇ, ਇੰਨੀ ਬੋ ਨਾਲੇ 'ਚੋਂ ਆਉਂਦੀ ਹੈ। ਤੇ ਤੁਸੀਂ ਹਿਸਾਬ ਲਾਓ ਕਿ ਕਿੰਨਾ ਵੱਡਾ ਗੰਦ ਕਾਦੀਆਂ ਦਾ ਕੱਢਿਆ। ਜਿਹੜੇ ਲੋਕ ਜਿਹੜੇ ਆ ਬਿਮਾਰੀਆਂ ਦੇ ਸ਼ਿਕਾਰ ਹੋ ਰਹੇ ਸੀ, ਨਰਕ 'ਚ ਰਹਿ ਰਹੇ ਸੀ, ਵੱਖ-ਵੱਖ ਬਿਮਾਰੀਆਂ ਲੱਗ ਰਹੀਆਂ ਸੀ, ਕੈਂਸਰ ਦੀਆਂ ਲੱਗ ਰਹੀਆਂ ਸੀ, ਮਲੇਰੀਆ ਹੋ ਰਿਹਾ ਸੀ। ਔਰ ਜਿਹੜੀ ਜ਼ਮੀਨ ਦਾ ਰੇਟ ਹੀ ਕੋਈ ਨਹੀਂ ਸੀ, ਲੈਣੀ ਕਿਹਨੇ ਇਹੋ ਜਿਹੇ ਥਾਂ 'ਤੇ ਜ਼ਮੀਨ? ਜਿਹੜੀ ਕੌਡੀਆਂ ਦੇ ਭਾਅ ਜ਼ਮੀਨ ਸੀ, ਅੱਜ 5-5 ਲੱਖ, 10-10 ਲੱਖ ਨੂੰ ਮਰਲਾ ਹੋਈ ਪਈ। ਸੋ ਕਰੋੜਾਂ ਦੀ ਜਾਇਦਾਦ ਸ਼ਹਿਰ ਵਾਸੀਆਂ ਦੀ ਬਣਾਤੀ ਔਰ ਆਪ 1 ਰੁਪਈਏ ਦਾ ਵੀ ਲਾਲਚ ਨਹੀਂ ਕੀਤਾ। ਸਾਡੇ ਕੋਲ ਸਾਡੇ ਵਰਕਰ ਆਉਂਦੇ ਹੁੰਦੇ ਸੀ ਕਿ ਸੇਖਵਾਂ ਸਾਹਿਬ, ਥੋੜ੍ਹੀ ਬਹੁਤੀ ਜ਼ਮੀਨ ਰੱਖ ਲਓ, ਹੁਣ ਤੇ ਕੌੜੀਆਂ ਦੇ ਭਾਅ ਆ ਤੇ ਪ੍ਰੋਜੈਕਟ ਆ ਰਿਹਾ। ਸੇਖਵਾਂ ਸਾਹਿਬ ਕਹਿੰਦੇ ਕਿ ਜੇ ਮੈਂ ਜ਼ਮੀਨ ਲੈ ਲਈ ਤੇ ਫਿਰ ਲੋਕਾਂ ਇਹੋ ਹੀ ਆਖਣਾ ਕਿ ਸੇਖਵਾਂ ਨੇ ਆਪਣੀ ਜ਼ਮੀਨ ਬਣਾਉਣ ਲਈ ਇਹ ਪ੍ਰੋਜੈਕਟ ਲਾਇਆ, ਮੈਂ ਇੱਕ ਮਰਲਾ ਵੀ ਜ਼ਮੀਨ ਇੱਥੇ ਨਹੀਂ ਲੈਣੀ। ਔਰ ਤੁਸੀਂ ਦੇਖ ਲਓ, ਕਰੋੜਾਂ ਅਰਬਾਂ ਦੀਆਂ ਲੋਕਾਂ ਦੀਆਂ ਜਾਇਦਾਦਾਂ ਬਣ ਗਈਆਂ, ਪਰ ਸੇਖਵਾਂ ਪਰਿਵਾਰ ਦੀ ਉੱਥੇ ਇੱਕ ਚੱਪਾ ਵੀ ਜ਼ਮੀਨ ਨਹੀਂ ਕੋਈ ਸਾਬਤ ਕਰ ਸਕਦਾ। ਸੋ ਅਸੀਂ ਤਾਂ ਨਿਸ਼ਕਾਮ ਹੋ ਕੇ ਸੇਵਾ ਕਰ ਰਹੇ ਹਾਂ। ਔਰ ਹੋਰ ਵੀ ਕਾਦੀਆਂ ਸ਼ਹਿਰ ਦੇ ਵਿੱਚ ਜਿੰਨੀਆਂ ਗਲੀਆਂ ਨਾਲੀਆਂ ਬਣੀਆਂ ਨੇ, ਇੰਟਰਲੋਕ ਟਾਈਲਾਂ ਲੱਗੀਆਂ, ਇੱਥੋਂ ਤੱਕ ਕਿ ਬਾਜਵਾ ਸਾਹਿਬ ਦਾ ਜਿਹੜਾ ਘਰ ਆ, ਉਹਨਾਂ ਦੀ ਵੀ ਘਰ ਵਾਲੀ ਗਲੀ ਜਿਹੜੀ ਆ ਉਹ ਕੱਚੀ ਸੀ, ਉਹ ਵੀ ਸੇਖਵਾਂ ਸਾਹਿਬ ਨੇ ਆਪਣੇ ਟਾਈਮ 'ਤੇ ਪੱਕੀਆਂ ਕਰਵਾਈਆਂ। ਔਰ ਕਾਦੀਆਂ ਸ਼ਹਿਰ ਦਾ ਜਿੰਨਾ ਵਿਕਾਸ ਹੋਇਆ ਵਾ ਮੇਜਰ, ਉਹ ਸੇਖਵਾਂ ਸਾਹਿਬ ਨੇ ਕਰਵਾਇਆ ਵਾ। ਔਰ ਪਿਛਲੇ 5 ਸਾਲ ਕਾਂਗਰਸ ਦੀ ਰਾਜ ਰਿਹਾ, ਉਹਨਾਂ ਦੇ ਭਰਾਤਾ ਇੱਥੋਂ ਐਮਐਲਏ ਰਹੇ ਆ, ਇੱਕ ਵੀ ਕੰਮ ਕਾਦੀਆਂ ਲਈ ਦੱਸ ਦੇਣ, ਇੱਕ ਕੰਮ।
ਹਾਂ, ਇੱਕ ਪਾਰਕ ਜ਼ਰੂਰ ਬਣਾਇਆ ਸੀ ਜਿਹਦੀ ਕੰਧ 3 ਮਹੀਨਿਆਂ 'ਚ ਹੀ ਤਿੰਨ ਵਾਰਾਂ ਡਿੱਗ ਗਈ। ਸੋ ਉਹ ਇਹੋ ਜਿਹੇ ਕੰਮ ਉਹਨਾਂ ਕਰਾਏ ਆ ਕਿ ਜਿਹੜਾ ਬਸ ਖਾਣ ਵੱਲ ਹੀ ਧਿਆਨ ਰਿਹਾ 5 ਸਾਲ। ਜੇ ਮੈਂ ਸੱਚੀ ਗੱਲ ਕਰਾਂ, ਗੁਰੂ ਘਰ 'ਚ ਬੈਠੇ ਆ, ਵਿਕਾਸ ਵੱਲ ਕੋਈ ਧਿਆਨ ਨਹੀਂ ਰਿਹਾ। ਤੇ ਚਲੋ ਜੇ ਹੁਣ ਮੈਨੂੰ ਸੇਵਾ ਮਿਲੀ ਆ, ਸਾਡੀ ਪਾਰਟੀ ਦੀ ਸਰਕਾਰ ਆ, ਤੇ ਮੈਨੂੰ ਵੀ ਇਹੀ ਆ ਕਿ ਵੱਧ ਤੋਂ ਵੱਧ ਮੈਂ ਸੇਵਾ ਇਲਾਕੇ ਦੀ ਕਰਾਂ, ਵੱਧ ਤੋਂ ਵੱਧ ਕਾਦੀਆਂ ਦੇ ਕੰਮ ਕਰਾਂ। ਸੋ ਕਾਦੀਆਂ ਦੇ ਵਿੱਚ ਪਹਿਲੋਂ ਤੇ ਸੜਕਾਂ ਦੀ ਰਿਪੇਅਰ ਤੱਕ ਨਹੀਂ ਸੀ ਹੋਈ ਪਿਛਲੇ 10-12 ਸਾਲ ਤੋਂ, ਜਾਂ ਮੇਰੇ ਪਿਤਾ ਜੀ ਨੇ ਕਰਾਈਆਂ ਸੀ ਉਦੋਂ ਆਪਣੇ ਟੈਨਿਓਰ 'ਚ, ਜਾਂ ਹੁਣ ਮੈਂ ਕਰਵਾ ਰਿਹਾ।
ਸਰਦਾਰ ਜਗਰੂਪ ਸਿੰਘ ਸੇਖਵਾਂ।
ਸੋ ਉਹ ਸੜਕਾਂ ਦੀ ਇੱਕ ਇੱਕ ਕਰਕੇ ਹੀ ਰਿਪੇਅਰ ਕਰਾਈ ਆ, ਸੜਕਾਂ ਚੌੜੀਆਂ ਕੀਤੀਆਂ ਨੇ। ਹੁਣ ਸੜਕਾਂ ਤੋਂ ਅੱਗੇ ਆ ਜਾਓ, ਫਿਰ ਬਿਜਲੀ ਦਾ 8 ਕਰੋੜ ਰੁਪਇਆ ਰੋਸ਼ਨ ਪੰਜਾਬ 'ਚ ਕਾਦੀਆਂ ਸਬ ਡਿਵੀਜ਼ਨ ਜਿਹੜੀ ਬਿਜਲੀ ਦੀ ਉਹਦਾ ਮਨਜ਼ੂਰ ਹੋਇਆ। ਉਹਦੇ 'ਚ 10 ਟਰਾਂਸਫਾਰਮਰ ਅਸੀਂ ਇੱਕ ਦਿਨ 'ਚ ਲਾਏ ਆ ਔਰ ਬਾਕੀ ਵੀ ਜਿਹੜੀਆਂ ਟਰਾਂਸਮਿਸ਼ਨ ਨੇ, ਲਾਈਨਾਂ ਨੇ, ਉਹ ਇੰਪਰੂਵ ਕਰ ਰਹੇ ਆ ਕਿ ਜਿਹੜੇ ਟਰਾਂਸਮਿਸ਼ਨ ਲਾਸ ਨੇ ਉਹ ਘਟਣ, ਨਵੇਂ ਪੋਲ ਲੱਗ ਜਾਣ, ਨਵੇਂ ਖੰਭੇ ਲੱਗ ਜਾਣ, ਨਵੀਂ ਵਾਇਰਿੰਗ ਹੋ ਜੇ। ਇਹ ਤੇ ਬਿਜਲੀ ਦਾ ਹੋ ਗਿਆ। ਇਹਦੇ ਤੋਂ ਅੱਗੇ ਹੁਣ ਮੈਂ ਦੱਸਦਾ ਪਾਣੀ ਦਾ। ਇੱਕ ਨਵੀਂ ਵੱਡੀ ਟੈਂਕੀ ਜਿਹੜੀ ਆ ਉਹ ਕਾਦੀਆਂ ਸ਼ਹਿਰ ਦੇ ਵਿੱਚ ਮਨਜ਼ੂਰ ਹੋਈ ਆ। ਤਕਰੀਬਨ 9.5 ਕਰੋੜ ਦੀ ਲਾਗਤ ਨਾਲ ਉਹ ਟੈਂਕੀ ਬਣੇਗੀ ਔਰ 16 ਕਿਲੋਮੀਟਰ ਦੀ ਪਾਈਪਲਾਈਨ ਆ ਸਾਰੇ ਸ਼ਹਿਰ 'ਚ ਨਵੀਂ ਪਏਗੀ। ਕਾਦੀਆਂ ਦੇ ਇੱਕ ਇੱਕ ਘਰ ਨੂੰ ਜਿਹੜਾ ਸਾਫ਼ ਸੁਥਰਾ ਤੇ ਵਧੀਆ ਪਾਣੀ ਜਿਹੜਾ ਵਾ ਉਹ ਦਿੱਤਾ ਜਾਊਗਾ। ਫਿਰ ਇਹ ਤੋਂ ਅੱਗੇ ਆ ਜਾਓ, ਜਿਹੜਾ ਵਾਟਰ ਟਰੀਟਮੈਂਟ ਪਲਾਂਟ ਦਾ ਪ੍ਰੋਜੈਕਟ ਆ ਜਿਹੜਾ ਤਕਰੀਬਨ 28.5 ਕਰੋੜ ਦਾ, ਉਹ ਅਪਰੂਵ ਹੋ ਕੇ ਉਹਦੀ DPR ਜਿਹੜੀ ਆ ਡਿਪਾਰਟਮੈਂਟ ਕੋਲ ਪੈਂਡਿੰਗ ਚੱਲ ਰਹੀ ਆ। ਜਿੱਦਣ DPR approve ਹੋ ਗਈ, ਟੈਂਡਰ ਲੱਗ ਜਾਣਗੇ। ਟੈਂਡਰ 21 ਦਿਨ ਦੇ ਹੁੰਦੇ ਆ, ਇੱਕ ਮਹੀਨੇ ਡੇਢ ਮਹੀਨੇ 'ਚ ਫਿਰ ਕੰਮ ਸ਼ੁਰੂ ਹੋ ਜਾਏਗਾ। ਸੋ ਉਹਦੀ ਵੀ ਮੈਂ ਵੀਕਲੀ ਮੋਨੀਟਰਿੰਗ ਜਿਹੜੀ ਆ ਐਕਸੀਅਨ ਸਾਹਿਬ, SDO ਸਾਹਿਬ, JE ਸਾਹਿਬ ਨਾਲ ਲੈਂਦਾ ਔਰ ਹਰ ਹਫਤੇ ਮੈਂ ਚੰਡੀਗੜ੍ਹ ਜਾ ਕੇ ਮਿਨਿਸਟਰ ਸਾਹਿਬ ਨਾਲ ਔਰ ਸਾਰੇ ਦਫ਼ਤਰਾਂ ਦੇ, ਹੁਣ ਤੇ ਕਲਾਸ 4 ਤੱਕ ਨੂੰ ਮੇਰੀ ਪਛਾਣ ਹੋ ਗਈ ਆ ਕਿ ਉਹ ਕਾਦੀਆਂ ਤੋਂ ਸੇਖਵਾਂ ਆ ਗਿਆ, ਅੱਜ ਫਾਈਲ ਉੱਥੇ ਕਰ ਦੇਣੀ ਇਹਨੇ, ਅੱਜ ਉੱਥੇ ਕਰ ਦੇਣੀ ਆ। ਸੋ ਤੁਹਾਨੂੰ ਪਤਾ ਸਰਕਾਰੀ ਦਫ਼ਤਰਾਂ 'ਚ ਜਿੰਨਾ ਚਿਰ ਤੁਸੀਂ ਪੈਰਵਾਈ ਨਾ ਕਰੋ, ਫਾਈਲਾਂ ਉੱਥੇ ਹੀ ਦਬੀਆਂ ਰਹਿ ਜਾਂਦੀਆਂ, ਮਿੱਟੀ ਉੱਥੇ ਉਹਨਾਂ 'ਤੇ ਜੰਮ ਜਾਂਦੀ ਆ। ਇਹ ਤੇ ਹਰ ਮਹੀਨੇ, ਹਰ ਹਫਤੇ ਮੈਂ ਆਪਣੇ ਕੰਮ ਵਾਂਗ ਜਾਂਦਾ, ਜਿੱਦਾਂ ਬੰਦਾ ਆਪਣੇ ਘਰ ਦੇ ਕੰਮ ਦੀ ਪੈਰਵਾਈ ਕਰਦਾ, ਉੱਦਾਂ ਮੈਂ ਕਾਦੀਆਂ ਸ਼ਹਿਰ ਦੇ ਔਰ ਆਪਣੇ ਇਲਾਕੇ ਦੀ ਕੰਮਾਂ ਦੀ ਪੈਰਵਾਈ ਚੰਡੀਗੜ੍ਹ ਕਰਕੇ ਆਉਂਦਾ। ਸਾਰੇ ਮਿਨਿਸਟਰਾਂ ਨੂੰ ਮਿਲ ਕੇ ਆਈਦਾ, ਸੈਕਟਰੀ ਨੂੰ ਮਿਲੀਦਾ, ਇੱਥੋਂ ਤੱਕ ਕਿ ਦਫ਼ਤਰਾਂ 'ਚ ਕਲਰਕਾਂ ਤੱਕ ਨੂੰ ਮੈਂ ਆਪ ਮਿਲ ਕੇ ਆਉਂਦਾ। ਮੈਂ ਕਦੀ ਕੋਈ ਈਗੋ ਨਹੀਂ ਰੱਖੀ। ਮੈਨੂੰ ਹੁੰਦਾ ਕਿ ਮੈਂ ਇਲਾਕੇ ਦਾ ਕੰਮ ਕਰਨਾ, ਇੱਕ ਸੇਵਾਦਾਰ ਆਪਣੇ ਆਪ ਨੂੰ ਸਮਝ ਕੇ ਥੱਲੇ ਤੱਕ ਜਾ ਕੇ ਮੈਂ ਜਿਹੜਾ ਵਾ ਉਹ ਫਾਈਲਾਂ ਜਿਹੜੀਆਂ ਪਾਸ ਕਰਾ ਕੇ ਲਿਆਉਂਦਾ। ਔਰ ਇਹੀ ਕਾਰਨ ਆ ਕਿ ਜਦੋਂ ਪੈਰਵਾਈ ਚੰਗੀ ਹੋਏ, ਇਮਾਨਦਾਰੀ ਹੋਵੇ, ਤੁਹਾਡੀ ਨੀਤ ਚੰਗੀ ਹੋਏ, ਤਾਂ ਫਿਰ ਉਹਨੂੰ ਬੂਰ ਵੀ ਪੈਂਦਾ। ਸੋ ਇੱਕ ਇੱਕ ਕਰਕੇ ਇਹ ਸਾਰੇ ਪ੍ਰੋਜੈਕਟ ਕਾਦੀਆਂ ਸ਼ਹਿਰ ਲਈ ਜਿਹੜਾ ਉਹ ਆ ਰਹੇ ਆ। ਇਹਦੇ ਨਾਲ ਨਾਲ ਇਸ ਤੋਂ ਅਗਲਾ ਜਿਹੜਾ ਵਾ, ਵਾਟਰ ਟਰੀਟਮੈਂਟ ਤੋਂ ਬਾਅਦ ਅਸੀਂ ਸੀਵਰੇਜ ਟਰੀਟਮੈਂਟ ਪਲਾਂਟ ਵੀ ਕਾਦੀਆਂ 'ਚ ਲਾ ਰਹੇ ਹਾਂ। ਉਹ ਵੀ ਤਕਰੀਬਨ 30-35 ਕਰੋੜ ਦੀ ਲਾਗਤ ਨਾਲ ਆ। ਉਹ ਸਾਨੂੰ ਦਿੱਕਤ ਤਾਂ ਆ ਰਹੀ ਆ ਕਿਉਂਕਿ ਉਹਦਾ ਡਿਸਪੋਜ਼ਲ ਦਾ ਜਿਹੜਾ ਜਗ੍ਹਾ ਚਾਹੀਦੀ ਹੁੰਦੀ ਆ, ਉਹ ਡੱਲਾ ਪਿੰਡ ਦੀ ਪੰਚਾਇਤ ਨੇ ਸਾਨੂੰ ਹਾਂ ਕਰ ਦਿੱਤੀ ਸੀਗੀ, ਪਰ ਬਾਅਦ 'ਚ ਉਹਨਾਂ ਨੇ ਟਰਮਸ ਐਂਡ ਕੰਡੀਸ਼ਨ ਇੰਨੀਆਂ ਕੁ ਲਗਾ ਦਿੱਤੀਆਂ ਜਿਹੜੀਆਂ ਸਰਕਾਰ ਫੁੱਲਫਿਲ ਨਹੀਂ ਕਰ ਸਕਦੀ।
ਸੋ ਮੈਂ ਕੱਲ੍ਹ ਹੀ ADC ਸਾਹਿਬ ਨੂੰ ਵੀ ਬੇਨਤੀ ਕੀਤੀ ਸੀ ਕਿ ਉਹਨਾਂ ਨੂੰ ਇੱਕ ਵਾਰ ਤੁਸੀਂ ਬੁਲਾ ਕੇ ਪੁੱਛ ਲਓ ਕਿ ਜੋ ਵਾਜਬ ਰੇਟ ਆ, ਮਾਰਕੀਟ ਰੇਟ ਬਣਦਾ, ਉਹ ਸਰਕਾਰ ਦੇਵੇਗੀ, ਪਰ ਜਿਹੜੀਆਂ ਉਹ ਟਰਮਸ ਐਂਡ ਕੰਡੀਸ਼ਨ ਵੱਡੀਆਂ ਲਾ ਰਹੇ ਆ, ਉਹ ਮਨਜ਼ੂਰ ਨਹੀਂ ਆ। ਜੇ ਉਹ ਨਾ ਮੰਨਣ ਤਾਂ ਫਿਰ ਅਸੀਂ ਪ੍ਰਾਈਵੇਟ ਜ਼ਮੀਨ ਜਿਹੜੀ ਆ, ਕਿਉਂਕਿ ਅਸੀਂ ਤੇ ਸਰਕਾਰ ਨੇ ਪੈਸੇ ਦੇਣਾ ਤੇ ਜ਼ਮੀਨ ਲੈਣੀ ਹੈ, ਸੋ ਫਿਰ ਅਸੀਂ ਪ੍ਰਾਈਵੇਟ ਜ਼ਮੀਨ ਖਰੀਦ ਕੇ ਜਿਹੜਾ ਵਾ ਉਹ ਸੀਵਰੇਜ ਟਰੀਟਮੈਂਟ ਦਾ ਪਲਾਂਟ ਜਿਹੜਾ ਉਹ ਲਾਇਆ ਜਾਊਗਾ। ਫਿਰ ਇਹਦੇ ਨਾਲ ਨਾਲ ਜਮਾਤ ਅਹਿਮਦੀਆ ਦਾ ਇਹ ਇੰਟਰਨੈਸ਼ਨਲ ਹੈੱਡਕੁਆਟਰ ਆ ਕਾਦੀਆਂ, ਉਹਨਾਂ ਦੀਆਂ ਵੀ ਇੰਟਰਨਲ ਰੋਡ ਨੇ, ਤਕਰੀਬਨ 3.5 ਤੋਂ 4 ਕਰੋੜ ਦੇ ਪ੍ਰੋਜੈਕਟ ਉਹਨਾਂ ਦੇ ਵੀ ਪਾਸ ਹੋ ਚੁੱਕੇ ਆ, ਕਿਉਂਕਿ ਹਰ ਸਾਲ ਸਾਲਾਨਾ ਜਲਸਾ ਹੁੰਦਾ ਕਾਦੀਆਂ ਦੇ ਵਿੱਚ ਔਰ ਦੇਸ਼ ਵਿਦੇਸ਼ ਤੋਂ ਹਜ਼ਾਰਾਂ ਹੀ ਸ਼ਰਧਾਲੂ ਜਿਹੜੇ ਆ ਇੱਥੇ ਆ ਕੇ ਨਤਮਸਤਕ ਹੁੰਦੇ ਆ। ਸੋ ਉਹ ਤੋਂ ਮੇਰੀ ਕੋਸ਼ਿਸ਼ ਹੈ ਕਿ ਦਸੰਬਰ ਦੇ ਮਹੀਨੇ ਤੋਂ ਪਹਿਲੋਂ ਪਹਿਲੋਂ ਉਹ ਕੰਮ ਜਿਹੜੇ ਅਲਾਟ ਕਰਵਾ ਕੇ ਪਾਸ ਹੋ ਗਏ ਆ, ਸਿਰਫ CM ਸਾਹਿਬ ਦੀ ਅਪਰੂਵਲ ਪੈਂਡਿੰਗ ਆ। ਜਿੱਦਣ ਅਪਰੂਵਲ ਹੋ ਗਈ, ਟੈਂਡਰ ਲਾ ਕੇ ਹਫਤੇ 10 ਦਿਨ 'ਚ ਉਹ ਵੀ ਕੰਮ ਆਪਾਂ ਸ਼ੁਰੂ ਕਰਵਾ ਦੇਣੇ ਆ ਔਰ ਆਉਣ ਵਾਲੇ ਸਮੇਂ 'ਚ ਜਮਾਤ ਅਹਿਮਦੀਆ ਦਾ ਵੀ ਜਿਹੜਾ ਵਧੀਆ ਨਵੀਨੀਕਰਨ ਕੀਤਾ ਜਾਊਗਾ, ਕਿਉਂਕਿ ਅਸੀਂ ਜਿਹੜੇ ਆ ਸੈਕੂਲਰ ਲੋਕ ਆ, ਹਰ ਧਰਮ ਦੀ ਜਿਹੜਾ ਅਸੀਂ ਸਤਿਕਾਰ ਕਰਦੇ ਆ, ਉਹਨਾਂ ਦੀ ਇੰਪੋਰਟੈਂਸ ਜਿਹੜੀ ਆ ਉਹਨੂੰ ਸਮਝਦੇ ਆ। ਸੋ ਹਰ ਇੱਕ ਦੇ ਕੰਮ ਜਿਹੜੇ ਆ ਬਿਨਾਂ ਕਿਸੇ ਭੇਦਭਾਵ ਦੇ, ਬਿਨਾਂ ਕਿਸੇ ਆਪਣਾ ਪਾਰਟੀਬਾਜ਼ੀ ਦੇ, ਅਸੀਂ ਨਿਸ਼ਕਾਮ ਹੋ ਕੇ ਸ਼ਹਿਰ ਦੀ ਓਵਰਆਲ ਡਿਵੈਲਪਮੈਂਟ ਜਿਹੜੀ ਉਹ ਕੀਤੀ ਜਾਵੇ।
ਤੁਸੀਂ ਲਗਾਤਾਰ ਕੰਮ ਦੇ ਵਿੱਚ ਤੇ ਲੱਗੇ ਹੋਏ, ਨੀਂਹ ਪੱਥਰ ਵੀ ਰੱਖਿਆ ਜਾ ਰਿਹਾ, ਜਿਵੇਂ ਦੱਸਿਆ ਟਰਾਂਸਫਾਰਮਰ ਦੇ ਉਦਘਾਟਨ ਕਰ ਰਹੇ, ਲੇਕਿਨ ਵਿਰੋਧੀ ਉਸ ਦੇ ਉੱਤੇ ਤੰਜ ਕੱਸਦੇ ਨਜ਼ਰੀ ਆ ਰਹੇ ਆ ਕਿ ਇਸ ਤਰ੍ਹਾਂ ਦੇ ਨੀਂਹ ਪੱਥਰ ਨਹੀਂ ਸੀ ਰੱਖੇ ਕਦੇ, ਉਦਘਾਟਨ ਨਹੀਂ ਸੀ ਕੀਤੇ ਟਰਾਂਸਫਾਰਮਰ ਦੇ। ਕਿਵੇਂ ਦੇਖਦੇ ਹੋ?
ਵੇਖੋ, ਜਿਹੜਾ ਹਾਥੀ ਆ ਨਾ, ਉਹਨੇ ਆਪਣੇ ਚਾਲ ਚੱਲਦੇ ਰਹਿਣਾ ਵਾ, ਜਿਹੜੇ ਕੁੱਤੇ ਬਿੱਲੇ ਉਹਨਾਂ ਭੌਂਕਦੇ ਰਹਿਣਾ ਵਾ। ਸੋ ਜੇ ਹਾਥੀ ਇਹਨਾਂ ਦੀ ਭੌਂਕਣ ਤੋਂ ਜੇ ਰੁਕ ਜਾਵੇ ਤਾਂ ਫਿਰ ਤੋਂ ਆਪਣੀ ਚਾਲ ਹੀ ਨਹੀਂ ਚੱਲ ਸਕਦਾ। ਸੋ ਸਾਨੂੰ ਇਹਨਾਂ ਦੀਆਂ ਗੱਲਾਂ ਦਾ ਕੋਈ ਅਸਰ ਨਹੀਂ, ਸਾਡੇ ਤੇ ਇੱਕੋ ਹੀ ਏਜੰਡਾ ਵਾ, ਡਿਵੈਲਪਮੈਂਟ, ਡਿਵੈਲਪਮੈਂਟ, ਡਿਵੈਲਪਮੈਂਟ। ਅਸੀਂ ਡਿਵੈਲਪਮੈਂਟ ਤੇ ਚੱਲਣਾ। ਇਹਨਾਂ ਨੇ ਆਪਣੀ ਗੱਲ ਕਰਨੀ, ਇਹਨਾਂ ਆਪਣਾ ਕਰਮ ਕਰਨਾ, ਅਸੀਂ ਆਪਣਾ ਕਰਮ ਕਰਨਾ।
ਸੇਖਵਾਂ ਸਾਹਿਬ, ਲਾਸਟ ਸਵਾਲ, ਬਟਾਲਾ ਦੇ ਵਿੱਚ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਉਂਦਾ, ਬੀਤੀ ਰਾਤ ਘੁਮਾਣ ਦੇ ਵਿੱਚ ਚੱਲਦੀ ਆ, ਤਾਂ ਕਾਂਗਰਸ ਦੇ ਜਿਹੜੇ ਲੀਡਰ ਹੁੰਦੇ ਆ ਉਹਨਾਂ ਦੇ ਵੱਲੋਂ ਬੰਦ ਦੀ ਕਾਲ ਵੀ ਦਿੱਤੀ ਜਾਂਦੀ ਆ। ਪ੍ਰਤਾਪ ਸਿੰਘ ਬਾਜਵਾ ਵੀ ਜਿਹੜੇ ਲਾਅ ਐਂਡ ਆਰਡਰ ਤੇ ਸਵਾਲ ਚੁੱਕਦੇ ਨਜ਼ਰੀ ਆਉਂਦੇ ਆ, ਕਿਵੇਂ ਦੇਖਦੇ ਹੋ ਜੀ?
ਬੜੀ ਮੰਦਭਾਗੀ ਗੱਲ ਆ ਜੀ। ਲਾਅ ਐਂਡ ਆਰਡਰ ਜਿਹੜਾ ਵਾ ਇਹ ਖਰਾਬ ਹੋਇਆ ਨਹੀਂ, ਕੀਤਾ ਜਾ ਰਿਹਾ, ਕਿਉਂਕਿ ਕਈ ਜਿਹੜੇ ਵਿਰੋਧੀ ਨੇ, ਜਿਨ੍ਹਾਂ ਨੇ ਗੈਂਗਸਟਰ ਪੈਦਾ ਕੀਤੇ ਆ, ਉਹ ਚਾਹੁੰਦੇ ਨਹੀਂ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਆ ਲੋਕਾਂ 'ਚ ਚੜ੍ਹਤ ਹੋਵੇ। ਸੋ ਇਸ ਕਰਕੇ ਬੜੇ ਸ਼ਰਾਰਤੀ ਤਰੀਕੇ ਦੇ ਨਾਲ, ਇਨਡਾਇਰੈਕਟ ਤਰੀਕੇ ਦੇ ਨਾਲ ਜਿਹੜੀ ਵਿਰੋਧੀਆਂ ਪਾਰਟੀਆਂ ਨੇ ਉਹ ਇਹਨਾਂ ਗੈਂਗਸਟਰ ਨੂੰ ਸ਼ਹਿ ਦੇ ਕੇ ਜਿਹੜਾ ਵਾ ਲਾਅ ਐਂਡ ਆਰਡਰ ਖਰਾਬ ਕਰ ਰਹੀ ਆ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੇ ਪੰਜਾਬ ਪੁਲਿਸ ਹਰ ਚੀਜ਼ ਨੂੰ ਜਿਹੜਾ ਰੋਕਥਾਮ ਪਾਉਣ 'ਚ ਜਿਹੜੀ ਆ ਉਹ ਪਰਪੱਕ ਆ। ਸੋ DGP ਸਾਹਿਬ ਵੀ ਪਿਛਲੇ ਦਿਨ ਬਟਾਲੇ ਹੋ ਕੇ ਗਏ ਆ, ਸਾਰਾ ਉਹਨਾਂ ਨੇ ਆਪ ਅਰੇਂਜਮੈਂਟਸ ਵੇਖੀਆਂ ਨੇ ਔਰ ਵੈਸੇ ਵੀ ਉਹ ਆਪਣਾ ਇੱਕ ਇੱਕ ਚੀਜ਼ ਦੀ ਮੋਨੀਟਰਿੰਗ ਆਪ ਕਰ ਰਹੇ ਆ। ਹੁਣ ਪਿੱਛੇ ਮੈਂ ਅੱਜ ਸਵੇਰੇ ਹੀ ਖਬਰ ਪੜ੍ਹੀ ਆ ਕਿ RDX ਜਿਹੜਾ ਬੜੀ ਵੱਡੀ ਮਾਤਰਾ 'ਚ ਜਿਹੜਾ ਉਹ ਫੜਿਆ ਗਿਆ ਵਾ। ਸੋ ਪੰਜਾਬ ਪੁਲਿਸ ਪੂਰੀ ਮੁਸਤੈਦ ਆ, ਜਿਹੜਾ ਵੀ ਇਨਸਾਨ ਭਾਵੇਂ ਉਹ ਕੋ ਆਮ ਹੋਵੇ, ਭਾਵੇਂ ਉਹ ਗੈਂਗਸਟਰ ਹੋਵੇ, ਜਿਹੜਾ ਕਾਨੂੰਨ ਨੂੰ ਹੱਥ 'ਚ ਲਵੇਗਾ, ਉਹਦੀ ਕਰੜੀ ਸਜ਼ਾ ਜਿਹੜੀ ਉਹਨੂੰ ਦਿੱਤੀ ਜਾਊ।
ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਸੋ ਸਨ ਐਡਵੋਕੇਟ JagroopSinghSekhwan, ਜੋ ਕਿ ਨੀਂਹ ਪੱਥਰ ਰੱਖਣ ਦੇ ਲਈ ਕਾਦੀਆਂ ਦੇ ਵਿੱਚ ਪਹੁੰਚੇ ਸਨ, ਤਾਂ ਉਹਨਾਂ ਨੇ ਕਈ ਤਰ੍ਹਾਂ ਦੇ ਸਵਾਲ ਵੀ ਜਿਹੜੇ ਚੁੱਕੇ ਨੇ ਬਾਜਵਾ ਪਰਿਵਾਰ ਦੇ ਉੱਤੇ। ਉੱਥੇ ਹੀ ਉਹਨਾਂ ਨੇ ਕਿਹਾ ਕਿ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਇੱਕ ਪੰਜਾਬ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਹੈ। ਡੀਜੀਪੀ ਪੰਜਾਬ ਬਟਾਲਾ ਵੀ ਪਹੁੰਚੇ ਸਨ। ਹੋ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ KRT News Network. ਆਪਣੇ ਸਹਿਯੋਗੀ ਕਮਲ ਜੀ ਦੇ ਨਾਲ ਮੈਂ ਜਤਿੰਦਰ ਸੋਢੀ, KRT News Network, Qadian.